ਮੇਰਾ ਜੀ ਇਹ ਕਹਿਣਾ ਹੈ ਜੀ ਪੰਜਾਬ ਸਰਕਾਰ ਨੇ 31 ਅਗਸਤ 2024 ਨੂੰ ਬਿੱਲ ਪਾਸ ਕੀਤਾ ਸੀ ਦਾ ਪੰਜਾਬ ਅਪਾਰਟਮੈਂਟ ਐਂਡ ਪ੍ਰੋਪਰਟੀ ਰੈਗੂਲੇਸ਼ਨ ਮੈਨੇਜਮੈਂਟ ਐਕਟ 2024 ਉਹਦੇ ਮੁਤਾਬਕ ਸੀ ਵੀ ਜਿਨ੍ਹਾਂ ਨੇ 31 ਜੁਲਾਈ 2024 ਤੋਂ ਪਹਿਲਾਂ ਉਹ ਪ੍ਰੋਪਰਟੀਆਂ ਇਲੀਗਲ ਕਲੋਨੀ 'ਚ ਖਰੀਦੀਆਂ ਆਈਆਂ ਨੇ ਭਾਵੇਂ ਪਾਵਰ ਟ੍ਰਾਂ ਨਹੀਂ ਹੈ ਭਾਵੇਂ ਉਹਨਾਂ ਦਾ ਐਗਰੀਮੈਂਟ ਹੋਇਆ ਜਾਂ ਕੋਈ ਹੋਰ ਡਾਕੂਮੈਂਟ ਬਣਿਆ ਹੈ ਉਹਨਾਂ ਨੂੰ ਕਹਿੰਦੇ ਇਹਨਾਂ ਉਸ ਬਿਨਾ ਰਿਸ਼ੀਆਂ ਹੋ ਚੁੱਕੀਆਂ ਬਟ ਉਹ ਜਿਹੜਾ ਫਿਲ ਜਿਹੜਾ ਸੀ ਉਹ ਅਦਰ ਦੇ ਲੜਕਾ ਆਇਆ ਸੀ ਕਿਉਂਕਿ ਪਤਾ ਨਹੀਂ ਲੱਗ ਰਿਹਾ ਸੀ ਕਿ گورنر ਨੇ ਉਹਨੂੰ ਅਪਰੂਵਲ ਦਿੱਤੀ ਹੈ ਕਿ ਨਹੀਂ ਦਿੱਤੀ ਕਿਉਂਕਿ ਜਿਹੜਾ ਵਿਧਾਨ ਸਭਾ 'ਚ ਜਿਹੜਾ ਬਿੱਲ ਪਾਸ ਹੁੰਦਾ ਹੈ ਉਹ ਬਿਨ ਦੇ ਅਧਾਰ ਤੇ ਵਰਕਿੰਗ ਸ਼ੁਰੂ ਨਹੀਂ ਹੁੰਦੀ ਜਦ ਤੱਕ گورنر ਦੀ ਅਪਰੂਵਲ ਨਹੀਂ ਮਿਲਦੀ ਉਸ ਤੋਂ ਬਾਅਦ ਨੋਟੀਫਿਕੇਸ਼ਨ ਤਿਆਰ ਹੋਣਾ ਹੁੰਦਾ ਅਸੀਂ ਇਹਦੀ ਇੰਤਜ਼ਾਰ ਤੇ ਕਾਫੀ ਚਿਤਰੇ ਜਦ ਦੂਜੇ ਬਨੇ ਸਰਕਾਰ ਦੇ ਵੱਡੇ ਵੱਡੇ ਮੰਤਰੀ ਸੀਐਮ ਸਾਹਿਬ ਹਰ ਜਗ੍ਹਾ ਨਾ ਵੀ ਰੈਲੀਆਂ ਤੇ ਇਹ ਅਨਾਉਂਸਮੈਂਟ ਕਰਦੇ ਜਾਂ ਅਸੀਂ ਮਾਫ ਕਰਤੀ ਜਦ ਉਹਨਾਂ ਦੀ ਅਨਾਉਂਸਮੈਂਟ ਦੇ ਬਾਵਜੂਦ ਲੋਕਾਂ ਨੂੰ 1% ਦੀ ਵੀ ਰੀਲੀਫ ਨਹੀਂ ਮਿਲਣ ਢੀ ਸੀ ਅਸੀਂ 4 4 ਤਰੀਕ ਨੂੰ ਇਸੇ ਨਵੰਬਰ ਦੇ ਵਿੱਚ ਅਸੀਂ ਵੀਡੀਓ ਦੇ ਵਿੱਚ ਟੋਚਣ ਕੀਤਾ ਸੀ ਵੀ ਜੇ گورنر ਦੀ ਅਪਰੂਵਲ ਮਿਲੀ ਹੈ ਤੇ ਨੋਟੀਫਿਕੇਸ਼ਨ ਕਿਉਂ ਨਹੀਂ ਬਣ ਰਿਹਾ ਉਹ ਕਿਉਂਕਿ ਉਹ ਚਿੱਠੀ ਦੇ ਵਿੱਚ ਰਿਟਰਨ ਹੈਰ ਦੇ ਤੇ ਲਿਖਿਆ ਸੀ ਉਹ ਚ ਸਾਈਨ ਲਿਖਿਆ ਸੀ ਪਰ ਅਪਰੂਵਲ ਸ਼ਬਦ ਨਹੀਂ ਸੀ ਲਿਖਿਆ ਉਸ ਤੋਂ ਬਾਅਦ ਗਵਰਨਮੈਂਟ ਨੇ ਉਹ ਵੀਡੀਓ ਵਾਇਰਲ ਹੋਣ ਤੋਂ ਬਾਅਦ ਅਗਲੇ ਦਿਨ ਹੀ 5 ਨਵੰਬਰ ਨੂੰ ਇੱਕ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਜਿਹੜਾ ਗਜ਼ਟ ਵੀ ਹੋ ਚੁੱਕਾ ਪਰ ਉਸ ਨੋਟੀਫਿਕੇਸ਼ਨ ਦੇ ਵਿੱਚ 20 ਕੁਝ ਲੂਪ ਹੋਲ ਛੱਡ ਗਏ ਨੇ ਵੱਡੇ ਵੱਡੇ ਬਿਊਰੋਕਰੇਟ ਜਿਹਦੇ ਵਿੱਚ ਉਹਨਾਂ ਨੇ ਲਿਖਿਆ ਹੈ ਵੀ ਅਨ ਅਦਰ ਤੌਰਨੀ ਦੇ ਵਿੱਚ ਕੋ ਫੇਵਰੋਟਾਰਨੀ ਡਾਕੂਮੈਂਟ ਜਾਂ ਕੋਈ ਬਿਆਨਾਂ ਲਿਖਿਆ ਹੋਏਗਾ ਐਗਰੀਮੈਂਟ ਉਹਨਾਂ ਦੇ ਆਧਾਰ ਤੇ 31 ਜੁਲਾਈ 2024 ਤੋਂ ਪਹਿਲਾਂ ਜਾਂ ਕੋਈ ਹੋਰ ਕੋਈ ਵੀ ਦਸਤਾਵੇਜ਼ ਜਿਹਦੇ ਬਾਰੇ ਸਰਕਾਰ ਬਾਅਦ ਚੋਂ ਕਲੀਅਰ ਕਰੇਗੀ ਜਿੰਦੇ ਚ ਲਾਈਨ ਕਿ ਲਿਖੀ ਹੈ ਵੀ ਐਨੀ ਅਦਰ ਸੱਚ ਡਾਕੂਮੈਂਟ ਐਸ ਦਾ ਸਟੇਟ ਗਵਰਨਮੈਂਟ ਮੇ ਬੀ ਨੋਟੀਫਿਕੇਸ਼ਨ ਸਪੈਸੀਫਿਕਲੀ ਠੀਕ ਹੈ ਜੀ ਇਹਦਾ ਮਤਲਬ ਹੈ ਵੀ ਕੋਈ ਹੋਰ ਡਾਕੂਮੈਂਟ ਜਿਹਦੇ ਬਾਰੇ ਸਰਕਾਰ ਕੋਈ ਸਪੈਸੀਫਾਈ ਕਰੇਗੀ ਵੀ ਕਿਹੜੇ-ਕਿਹੜੇ ਡਾਕੂਮੈਂਟਾਂ ਦੇ ਆਧਾਰ ਤੇ ਡਾਕੂਮੈਂਟ ਜਿਹੜੇ ਲੋਕਾਂ ਨੂੰ ਲੀਫ ਮਿਲਣੀ ਆ ਪਰ ਇਹਦੇ ਇੰਨਾ ਹੋਣ ਦੇ ਬਾਵਜੂਦ ਅੰਮਰਸਰ ਦੇ ਵਿੱਚ ਰਿਸ਼ਤੀਆਂ ਸ਼ੁਰੂ ਹੋ ਗਈਆਂ ਸੀ ਇੱਕ ਅਫਸਰ ਸਾਹਿਬ ਨੇ ਇਹਦੇ ਤੇ ਕਿੰਦੂਗੁਰਾਂ ਤੋਂ ਕੀਤਾ ਵੀ ਹਾਲੇ ਰਜਿਸਟਰੀ ਤੋਂ ਰਿਸੀ ਨਹੀਂ ਜਾਰੀ ਹੋ ਰਹੀ ਨਹੀਂ ਹੋ ਸਕਦੀ ਉਹਦੇ ਵਿੱਚ ਵੀ ਬਾਅਦ ਚ ਅੰਡਰਸਟੈਂਡਿੰਗ ਕਲ ਹੋ ਗਈ ਤੇ ਅੰਨ ਰਿਸ਼ਤੀਆਂ ਹੋ ਰਹੀਆਂ ਸੀ ਤੇ ਕੱਲ ਕਿਸੇ ਹੋਰ ਅਫਸਰ ਨੇ ਕਿੰਦੂਗੁਰਾਂ ਤੋਂ ਕੀਤਾ ਤੇ ਉਹਨਾਂ ਨੂੰ ਬਾ ਬਾਦਲੈਂਚ ਉਹਨਾਂ ਨੇ ਵੀ ਫਰਸ਼ੀਆਂ ਕਰਨੀਆਂ ਸ਼ੁਰੂ ਕਰਤੀਆਂ ਬਾਅਦ ਉਹ ਹੱਲਾ ਹੋਣ ਤੋਂ ਬਾਅਦ ਅੱਜ ਪਤਾ ਲੱਗਾ ਹੈ ਵੀ ਡੀਸੀ ਸਾਹਿਬ ਨੇ ਉਹਨਾਂ ਨੇ ਕਹਿਤਾ ਵੀ ਇਹ ਨੋਟੀਫਿਕੇਸ਼ਨ ਵੇਖਣ ਤੋਂ ਬਾਅਦ ਜਦ ਤੱਕ ਸਰਕਾਰ ਵੱਲੋਂ ਹਦਾਇਤਾਂ ਨਹੀਂ ਜਾਰੀ ਆਂਦੀਆਂ ਜਿਨ੍ਹਾਂ ਨੇ ਤੇ ਤਦ ਤੱਕ ਅਸੀਂ ਕੋਈ ਡਾਕੂਮੈਂਟ ਨਹੀਂ ਕਰਨਾ ਕਿਉਂਕਿ ਇਹ ਨੋਟੀਫਿਕੇਸ਼ਨ ਹਾਲੇ ਇੰਪਲੀਮੈਂਟ ਨਹੀਂ ਹੋ ਸਕਦਾ ਕਿਉਂਕਿ ਸਰਕਾਰ ਵੱਲੋਂ ਹਾਲੇ ਇਨਸਟਰਕਸ਼ਨਾਂ ਜਾਰੀ ਹੋਣੀਆਂ ਜਾਰੀ ਨੇ ਵੀ ਕਿੰਨਾ ਕਿੰਨਾ ਦੇ ਤੱਥਾਂ ਦੇ ਆਧਾਰ ਦੇ ਉੱਤੇ ਕਿਹੜੇ ਕਿਹੜੇ ਡਾਕੂਮੈਂਟਾਂ ਦੇ ਆਧਾਰ ਤੇ ਰਿਸ਼ਤੀਆਂ ਲੋਕਾਂ ਨੂੰ ਹੋਣੀਆਂ ਨੋਟੀਫਿਕੇਸ਼ਨ ਤੇ 2 ਬੱਚੀ 1 ਅਕਤੂਬਰ ਨੂੰ ਜਾਰੀ ਹੋਇਆ ਸੀਗਾ ਪੰਜਾਬ ਦੇ ਜਿਹੜੇ ਪ੍ਰਿੰਸੀਪਲ ਸੈਕਟਰੀ ਨੇ ਉਹ ਨੋਟੀਫਿਕੇਸ਼ਨ ਨੋ ਐਨਿੰਗ ਨੋਟੀਫਿਕੇਸ਼ਨ ਅਸਲੀ ਇਹ ਵਾਜੀ 5 ਨਵੰਬਰ ਵਾਲਾ ਇਹ ਨੋਟੀਫਿਕੇਸ਼ਨ ਦੇ ਮੁਤਾਬਕ ਵੀ ਕਿਤੇ ਨਾ ਕਿਤੇ ਲੂਸ ਹੋ ਰਿਹਾ ਜਿਹੜੇ ਜਿਹੜੇ ਚੱਕਰ ਤੇ ਕੁਝ ਅਫਸਰ ਇਤਰਾਜ਼ ਕਰ ਰਹੇ ਨੇ ਡੀਸੀ ਸਾਹਿਬ ਨੂੰ ਲਿਖਤੀ ਆਰਡਰ ਕੀਤੇਗੇ ਅਫਸਰ ਨੂੰ ਕੋਈ ਪਤਾ ਲੱਗਾ ਵੀ ਅਫਸਰਾਂ ਕੋਲੋਂ ਪਤਾ ਲੱਗਾ ਵੀ ਕੱਲ ਕਿਤੇ ਤਹਿਸੀਲਦਾਰਾਂ ਦੀ ਮੀਟਿੰਗ ਹੋਈ ਆ ਕਿਉਂਕਿ ਕੱਲ ਹੋ ਹੱਲਾ ਹੋਇਆ ਸੀ ਰਿਸ਼ਤੀਆਂ ਲੋਕਾਂ ਦੀਆਂ ਅਪਾਇੰਟਮੈਂਟਾਂ ਲਿੱਥੀਆਂ ਗਈਆਂ ਸੀ ਲੋਕਾਂ ਦੇ ਲੈਣ-ਦੇਣ ਵੀ ਹੋ ਗਏ ਸੀ ਤੇ ਲੋਕੀ ਜਦੋਂ ਅੰਦਰ ਰਿਸ਼ਤੀ ਕਰਾਣਗੇ 2 ਚ ਤੇ 3 ਚ ਰਿਸ਼ਤੀਆਂ ਹੋ ਰਹੀਆਂ ਸੀ ਤੇ 1 ਚ ਨਹੀਂ ਸੀ ਹੋ ਰਹੀਆਂ ਤੇ ਜਦੋਂ ਲੋਕਾਂ ਦੇ ਵੀ ਇੰਨੀਆਂ ਪੇਮੈਂਟਾਂ ਕਰਾਤੀਆਂ ਸਟੈਂਪ ਲੱਗੇ ਫੀਸਾਂ ਹੋ ਗਈਆਂ ਤੇ ਰਿਸ਼ਤੀਆਂ ਕਿਉਂ ਨਹੀਂ ਹੋ ਰਹੀਆਂ ਬਾਅਦ ਵਿੱਚ ਅਫਸਰ ਸਾਹਿਬ ਨਾਲ ਡਿਸਕਸ ਕਰਕੇ ਤੇ ਉਹਨਾਂ ਨੇ ਵੇਖ ਕੇ ਉਹਨਾਂ ਨੇ ਵੀ ਰਿਸ਼ਤੀਆਂ ਸ਼ੁਰੂ ਕਰ ਦਿੱਤੀਆਂ ਪਰ ਜਿਹੜਾ ਹੋ ਹੱਲਾ ਹੋ ਰਿਹਾ ਸੀ ਉਹ ਕਿਤੇ ਨਾ ਕਿਤੇ ਡੀਸੀ ਸਾਹਿਬ ਤੱਕ ਪਹੁੰਚੀ ਗੱਲ ਉਹਨੇ ਕਿਹਾ ਵੀ ਇੱਕ ਸ਼ਰਾਬ ਸ਼ਰਾਬਾ ਕਾਦਾ ਹੋਇਆ ਉਹ ਫਿਰ ਅਫਸਰਾਂ ਨੇ ਇਹਨੂੰ ਗਹਿਰਾਈ ਚ ਦੇਖਿਆ ਉਹਨਾਂ ਨੇ ਵੇਖਿਆ ਵੀ ਇਹਦੇ ਵਿੱਚ ਕਿਤੇ ਨਾ ਕਿਤੇ ਲੂਪ ਹੋਲ ਹੈਗਾ ਹਲੇ ਗਵਰਨਮੈਂਟ ਵੱਲੋਂ ਇਨਸਟਰਕਸ਼ਨਾਂ ਜਾਰੀ ਹੋਣ ਵਾਲੀਆਂ ਹੁਣ ਸਵਾਲ ਇਹ ਪੈਦਾ ਹੁੰਦਾ ਹੈ ਵੀ ਇੱਕ ਪਨੇ ਸਰਕਾਰ ਚੋਣਵੀ ਰੈਲੀਆਂ ਚ ਕਿੰਨੇ ਕਿੰਨੇ ਮਤਲਬ ਵਾਵਾ ਖਟਰੀ ਆ ਵੀ ਇਹ ਐਨਓਸੀ ਅ ਸ਼ਰਤ ਬੰਦ ਕਰ ਦਿੱਤੀ ਹੈ ਜਦ ਕਿ ਲੋਕਾਂ ਨੂੰ ਫਾਇਦਾ ਨਹੀਂ ਮਿਲ ਪਾ ਰਿਹਾ ਹਰ ਵੇਲੇ ਪਿੱਛੇ ਆਬਾਦੀ ਦੇ ਇਹਦੇ ਵਿੱਚ ਕਹਿੰਦੇ ਆ ਨੋਸੀਂ ਮਾਫ ਕਰਤੀਦਾ ਆਬਾਦੀ ਦੇ ਦੀ ਅਫਸਰਾਂ ਨੇ ਅਧਿਕਾਰੀਆਂ ਨੇ ਸੈਂਸ ਗਲਤ ਕੱਢਤੀ ਉਹ ਕਹਿੰਦੇ ਲਾਲ ਲਕੀਰ ਜਦ ਕਿ ਆਬਾਦੀ ਤੇ ਇਸ਼ਾਰਾ ਚ ਵੀ ਹੁੰਦੀ ਆ ਦੇ ਦਾ ਮਤੋਂ ਦਾ ਬੋਡੀ ਸ਼ਰੀਰ ਇਨਸਾਨੀ ਇਨਸਾਨਾਂ ਦੀ ਆਬਾਦੀ ਜਿੱਥੇ ਵਸੀ ਹੁੰਦੀ ਉਹਨੂੰ ਆਬਾਦੀ ਦੇ ਕਹਿੰਦੇ ਆ ਠੀਕ ਆ ਉਹ ਵੀ ਕੋੜੇ ਦੇ ਢੇਰ ਚ ਚੱਲ ਗਿਆ ਗਵਰਨਮੈਂਟ ਦਾ ਆਰਡਰ ਲੋਕਾਂ ਨੂੰ ਰਿਲੀਫ ਨਹੀਂ ਮਿਲੀ ਜਿਸ ਸਮੇਂ ਵੀ ਸਰਕਾਰ ਨੇ ਸਮੇਂ-ਸਮੇਂ ਸਿਰ ਕੋਈ ਰਿਲੀਫ ਦੇਣ ਦੀ ਕੋਸ਼ਿਸ਼ ਕੀਤੀ ਆ ਉਹ ਕਿਸੇ ਨਾ ਕਿਸੇ ਤੇ ਕਿ ਆਰਡਰ ਜਿਹੜਾ ਅਧੂਰਾ ਹੁੰਦਾ ਜਿਵੇਂ ਆ ਲੇਟੈਸਟ ਜਿਹੜਾ ਨੋਟੀਫਿਕੇਸ਼ਨ ਇਹਦੇ ਚ ਅਧੂਰਾ ਵਾ ਅਧੂਰੇ ਦੇ ਵਿੱਚ ਉਹਨਾਂ ਨੇ ਰਿਸਤੀ ਤੋਂ ਰਿਸੇ ਨਹੀਂ ਲਿਖੀ ਸਗੁਰਤਾ ਇਹ ਲਿਖਿਆ ਵੀ ਜਿਹੜੀ ਸਰਕਾਰ ਅਧਿਆਤਾਂ ਜਾਰੀ ਕਰੇਗੀ ਕੋਈ ਡਾਕੂਮੈਂਟੇਸ਼ਨ ਲਿਸਟ ਜਾਰੀ ਕਰੇ ਹੁਣਿਆ ਜਿਸ ਕਰਕੇ ਸਾਨੂੰ ਅੱਜ ਪਤਾ ਲੱਗਾ ਕਿ ਡੀਸੀ ਸਾਹਿਬ ਦੇ ਕਹਣੇ ਅਰਸ਼ਟੀਆਂ ਟੋਟਲ ਫਿਲ ਹਾਲ ਦੇ ਅਗਲੇ ਹਿਦਿਆਤਾਂ ਤੱਕ ਬੰਦ ਕਰਤੀ ਤੁਹਾਡੇ ਕਹਿੰਦਾ ਮਤਲਬ ਵੀ ਜਿਹੜੀ ਸਰਕਾਰ ਗੁੰਮਰਾਹ ਕਰ ਰਹੀ ਹੈ ਲੋਕਾਂ ਨੂੰ ਸਰ ਮੇਰਾ ਇਹ ਕਹਿਣਾ ਹੈ ਜਿੱਥੇ ਲੋਕ ਸਰਕਾਰ ਦੇ ਇਹੋ ਜਿਹੇ ਅਧੂਰੇ ਨੋਟੀਫਿਕੇਸ਼ਨ ਆ ਇਹੋ ਜਿਹੇ ਅਧੂਰੇ ਹਦੇਸ਼ਾਂ ਦੇ ਤਹਿਤ ਲੋਕੀ ਗੁੰਮਰਾਹ ਹੋ ਰਹੇ ਨੇ ਲੋਕੀ ਪਰੇਸ਼ਾਨ ਹੋ ਰਹੇ ਨੇ ਉੱਥੇ ਸਰਕਾਰ ਦੀ ਵੀ ਤਰ੍ਹਾਂ-ਤਰ੍ਹਾਂ ਦੇ ਨਾਲ ਉਹਨਾਂ ਦੀ ਇਨਸਲਟ ਹੋ ਰਹੀ ਹੈ ਸਰਕਾਰ ਆਪਣੀ ਵੀ ਬੇਇੱਜ਼ਤੀ ਕਰਵਾ ਰਹੀ ਹੈ ਲੇਕਿਨ ਸਰਕਾਰ ਤੇ ਵਾਹ ਵਾਹ ਹੀ ਖਟ ਰਹੀ ਹੈ ਜੀ ਇਹ ਨੈਨੂਸੀਆਂ ਬੰਦ ਕਰਤੀਆਂ ਵਾਹ ਵਾਹ ਇਹਨਾਂ ਦੀ ਝੂਠੀ ਚਲਣ ਦੀ ਅੰਦਰਖਾਤੇ ਆਮ ਲੋਕਾਂ ਨੂੰ ਪੁੱਛੋ ਤੇ ਲੋਕੀ ਕ੍ਰਿਟਿਕਸਾਈਜ਼ ਵੀ ਕਰ ਰਹੇ ਆ ਵੀ ਇਹ ਮਜ਼ਾਕ ਕਰਨ ਦੇ ਨੇ ਕਿ ਨੋਟੀਫਿਕੇਸ਼ਨ ਜਾਰੀ ਕਰਨ ਦੇ ਨੇ ਜਿਮਨੀ ਜੀ ਉਹਨਾਂ ਦੇ ਲੱਗਦਾ ਤੁਹਾਨੂੰ ਅਸਰ ਪਏਗਾ ਇਸ ਚੀਜ਼ ਦੇਖੋ ਜੀ ਜੇ ਤੇ ਇਹੋ ਜਿਹੇ ਅਧੂਰੇ ਨੋਟੀਫਿਕੇਸ਼ਨ ਜਾਰੀ ਹੋਣਗੇ ਤੇ ਇਹੋ ਜੀ ਸਰ ਕੋਈ ਵੀ ਸਰਕਾਰ ਹੋਵੇ ਉਹਨਾਂ ਨੂੰ ਸਨ ਸੈਨ ਕਰਨਾ ਪਏਗਾ ਜੇ ਸਰਕਾਰ ਸਮੇਂ ਰਹਿੰਦੇ ਇਹਨੂੰ ਸਹੀ ਤਿੱਕੇ ਇਨੂੰ ਲਾਗੋ ਨਹੀਂ ਕ੍ਰਾਂਤੀ ਸਹੀ ਤੇ ਕਹਿੰਦਾ ਲੋਕਾਂ ਨੂੰ ਵੀ ਨਹੀਂ ਦੇਗੀ ਤੇ ਫਿਰ ਨੁਕਸਾਨ ਥਾਣਾ ਪਏਗਾ ਨਹੀਂ ਹੁਣ ਰਜਿਸਟਰੀਆਂ ਚਾਲੂ ਹੋਈਆਂ ਕਿ ਬੰਦ ਹੀ ਹੈ ਜੀ ਦੇਖੋ ਜੀ ਅੱਜ ਇਹਨਾਂ ਦੇ ਕਲਰਕਾਂ ਦੀ ਸਾਰੇ ਹੜਤਾਲ ਸੀ ਜਿਸ ਕਰਕੇ ਅੱਜ ਰਿਸ਼ੀਆਂ ਨਹੀਂ ਹੋ ਰੀਆਂ ਪਰ ਸਵੇਰੇ ਸਵੇਰੇ ਅਫਸਰ ਸਾਹਿਬਾਨ ਦੇ ਮੈਸੇਜ ਆ ਗਿਆ ਵੀ ਉਹਨਾਂ ਕਹਿੰਦਾ ਵੀ ਫੇਰ ਲ ਹਦਾਇਤਾ ਆਨ ਤੱਕ ਕੋਈ ਰਿਸ਼ੀਆਂ ਨਹੀਂ ਹੋਣੀਆ ਜਦ ਤੱਕ ਕਦੋਂ ਤੱਕ ਲੱਗਦਾ ਵੀ ਬੰਦ ਰਹਿਣਗੀਆਂ ਇਹ ਰਿਸ਼ਤੀ ਦੇਖੋ ਜੀ ਕਿਉਂਕਿ ਲੋਕ ਜਿਹੜੇ ਨੇ ਉਹ ਵੀ ਖੱਜਲ ਖਵਾਰ ਹੋ ਰਹੇ ਹੈਸ ਚੱਕਰ ਚ ਕੋਵਰ ਵੀ ਜੇ ਪ੍ਰਤਾਪ ਸਿੰਘ ਜਿਹੜੇ ਵਿਧਾਇਕ ਨੇ ਅਸੀਂ ਉਹਨਾਂ ਨੂੰ ਵੀ ਜਾਣਕਾਰੀ ਚ ਲਿਆ ਕੇ ਦਿੱਤਾ ਵੀ ਹੈ ਮਸਲਾ ਤੇ ਆ ਗਿਆ ਉਸ ਤੋਂ ਬਾਅਦ ਮੈਂ ਡਾਕਟਰ ਅਜੇ ਗੁਪਤਾ ਜਿਹੜੇ ਐਮ ਐਲ اے ਨੇ ਉਹਨਾਂ ਨੂੰ ਵੀ ਫੋਨ ਤੇ ਇਨਫੋਰਮੇਸ਼ਨ ਦਿੱਤੀ ਆ ਇਸ ਤੋਂ ਲਾਵਾ ਜ਼ਿਲ੍ਹਾ ਪ੍ਰਧਾਨ ਜਿਹੜੇ ਆਮ ਆਦਮੀ ਪਾਰਟੀ ਨੇ ਮੁਨੀਸ਼ ਅਗਰਵਾਲ ਜੀ ਉਹਨਾਂ ਦੀ ਨੋਟਿਚ ਵੀ ਮੈਂ ਲਿਆਤਾ ਤੇ ਮੈਨੂੰ ਕਹਿੰਦੇ ਮੈਂ ਹੁਣੇ ਡੀਸੀ ਸਾਹਿਬ ਨਾਲ ਗੱਲ ਕਰਦੇ ਉਹਨਾਂ ਨੇ ਡੀਸੀ ਸਾਹਿਬ ਨਾਲ ਗੱਲ ਕੀਤੀ ਉਹਨਾਂ ਨੇ ਡੀਸੀ ਸਾਹਿਬ ਨੇ ਵੀ ਉਹਨਾਂ ਨੂੰ ਇਹ ਹਦਾਇਤ ਦਿੱਤੀ ਵੀ ਅਗਰਵਾਲ ਸਾਹਿਬ ਗੱਲ ਲੱਗੀ ਹੈ ਵੀ ਜਦ ਤੱਕ ਹਦਾਇਤਾਂ ਨਹੀਂ ਆਉਂਦੀਆਂ ਅਸੀਂ ਰੀਤੀਆਂ ਨਹੀਂ ਕਰ ਸਕਦੇ ਤੇ ਉਮੀਦ ਹੈ ਵੀ ਇਸ ਹਫ਼ਤੇ 'ਚ ਸਾਨੂੰ ਹਦਾਇਤਾਂ ਸਰਕਾਰੋਂ ਲਵਾਜਣੀਆਂ ਤੇ ਰੀਤੀਆਂ ਉਸੇ ਲਈ ਸ਼ੁਰੂ ਕਰਦੇ ਆਂਗੇ ਜਿਹਦਾ ਮਤਲਬ ਇਹ ਹੈ ਵੀ ਹਾਲੇ ਲੋਕਾਂ ਨੂੰ ਰਿਲੀਫ ਨਹੀਂ ਮਿਲੀ ਠੀਕ